ਉਹ ਸਤਿ ਸ੍ਰੀ ਅਕਾਲ ਤਾਂ ਠੀਕ ਆ। ਓਏ ਆਹਾ, ਅੱਜ ਬੂਟ ਦੂਜੇ ਹੀ ਪਾਈ ਫਿਰਦਾ ਪਤੰਦਰਾ, ਦੂਜੇ ਕਿੱਧਰ ਗਏ ਤੇਰੇ?
ਉਹ ਟੁੱਟ ਗਏ ਜੀ।
ਤੇ ਲੈਣੇ ਕਿਹਨੇ ਨਵੇਂ?
ਕੋਈ ਨਾ ਜੀ, ਲੈ।
ਲੈ ਲਾ ਪੁੱਤ ਛੇਤੀ, ਨਹੀਂ ਤਾਂ ਫਿਰ ਘਰੇ ਬੂਟ ਲੈਣ ਜੋਗੇ ਰਹਿ ਜਾਏਗਾ ਕੱਲਾ। ਤੂੰ ਮੇਰੇ ਮੂੰਹ ਕਨੀ ਕੀ ਵੇਖੀ ਜਾਂਦਾ ਮਾਮਾ? ਉਧਰ ਵੇਖ ਲੈ, ਕੋਈ ਸੜਕ ਤੇ ਕੋਈ ਆਉਂਦਾ, ਘੇਰ ਘੂਰ ਲਾ, ਕੱਟ ਕੇ ਚਲਾਨ ਕੋਈ 2 ਰੁਪਏ ਬਣਾਈਏ।
ਹਾਂ, ਉਹ ਆ ਰਿਹਾ ਮੋਟਰਸਾਈਕਲ।
ਮੋਟਰਸਾਈਕਲ ਆਉਂਦਾ, ਘੇਰ ਫਿਰ।
ਓਏ, ਇੱਧਰ ਮੂੰਹ ਚੱਕਿਆ।
ਜੀ ਜਨਾਬ।
ਲੈ ਲੈ।
ਜੀ ਜਨਾਬ।
ਚੱਲ ਸਾਹਿਬ ਕੋਲ ਚੱਲ, ਚੱਲ ਸਾਹਿਬ ਕੋਲ।
ਹਾਂਜੀ ਹਾਂਜੀ ਸਾਹਿਬ ਜੀ, ਦੱਸੋ ਜੀ।
ਇਹਦੇ ਕਾਗਜ਼?
ਕਾਗਜ਼ ਤਾਂ ਘਰੇ ਆ ਜੀ।
ਘਰੇ ਆ?
ਹਾਂਜੀ।
ਤੇ ਤੂੰ ਇੱਥੇ ਕਰਦਾ?
ਮੈਂ ਤਾਂ ਜੀ ਇੱਧਰ ਗੇੜਾ ਦੇਣ ਗਿਆ ਸੀਗਾ ਜੀ।
ਵੀਰੇ ਚੱਲ, ਸਾਰਾ ਸਾਰਾ ਦਿਨ ਬਰਸੈਲੀਆਂ ਕਰਦਾ, ਸਾਰਾ ਦਿਨ ਬਰਸੈਲੀਆਂ ਕਰਦਾ ਸੀ।
ਜਨਾਬ ਜੀ, ਜਨਾਬ।
ਓਏ ਆਹਾ ਓਏ।
ਇਹ ਚੰਗੀ ਆ ਜੀ ਸਾਡੀ ਭਾਰਤੀ ਕਿਸਾਨ ਯੂਨੀਅਨ।
ਓਏ ਇਹਨੂੰ ਤੂੰ ਜੇਬ 'ਚ ਪਾਈ ਫਿਰਦਾ ਯੂਨੀਅਨ ਦੀ ਝੰਡੀ ਨੂੰ, ਇਹਨੂੰ ਲਾਇਆ ਕਾਹਤੋਂ ਨਹੀਂ?
ਇਹ ਜਨਾਬ, ਡੰਡੀ ਟੁੱਟ ਗਈ ਸੀ।
ਡੱਡੀ ਝੰਡੀ ਟੁੱਟ ਗਈ, ਘਾਟਿਆ ਹੋ ਗਿਆ, ਉਹ ਲਪੜੇ ਖਾਈ ਜਾਣਾਗਾ, ਪਹਿਲਾਂ ਨਹੀਂ ਦੱਸਿਆਗਾ। ਜਾ ਐਂ ਕਰ, ਡੰਡੀ ਪਵਾ ਲਾ 10 ਰੁਪਏ ਜਾ ਕੇ, ਭੱਜ।
ਠੀਕ ਆ ਜਨਾਬ, ਠੀਕ।
ਨਾਲੇ ਗੱਲ ਸੁਣ ਲੈ, ਝੰਡੀ ਲਾ ਕੇ ਲੰਘਿਆ ਕਰ, ਫਿਰ ਤੈਨੂੰ ਘੇਰ ਦੇ ਨੀ ਜਗਾ।
ਠੀਕ ਆ ਜਨਾਬ, ਠੀਕ।
ਭੱਜ ਜਾ।
ਉਹ ਲਾ ਲਾਂਗੇ ਜੀ ਜਨਾਬ।
ਆ ਲਾ ਲਾਂਗੇ, ਉਹ ਲਪੜੇ ਖਾਈ ਜਾਂਦਾ, ਘੰਟਾ ਹੋ ਗਿਆ ਬਿਨਾਂ ਗੱਲ ਤੋਂ। ਜਾ ਭੱਜ ਭੱਜ ਭੱਜ। ਓਏ ਵੀ ਨਿਕਲ ਗਿਆ ਕੰਜਰ ਦਾ, ਹੁਣ ਕੀ ਕਰੀਏ? ਹੋਰ ਦੇਖੋ ਕੋ ਮੁਰਗਾ। ਓਏ ਉਹ ਕਬੂਤਰਾਂ ਵਾਲਾ ਰੋਕ ਓਏ, ਉਹ ਵੀ ਦੇਖਣ ਲੱਗ ਜਾਂਦੇ ਆ।
ਰੋਕ। ਚਲੋ ਚੱਲ ਜਨਾਬ ਕੋਲ ਚਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤਾਂ ਠੀਕ ਆ, ਕਿੱਧਰੋਂ ਆਇਆ ਤੇ ਕਿੱਧਰ ਚੱਲਿਆ?
ਮੈਂ ਪਿੰਡੋਂ ਹੀ ਆਇਆ ਜੀ, ਪਿੰਡ ਹੀ ਚੱਲਿਆ ਸੀਗਾ ਜੀ, ਮੇਰਾ ਦੋਸਤ ਆ ਜੀ ਉਹਦੇ ਕੋਲੇ ਜੀ।
ਅੱਛਾ, ਯਾ ਸਕੂਟਰ ਚ
ਹਾਂਜੀ। ਕੁਛ ਨਹੀਂ ਹੈਗਾ ਜੀ ਸਕੂਟਰ ਦਾ ਜੀ।
ਕੁਛ ਨਹੀਂ ਤਾਂ ਮੈਨੂੰ ਪਤਾ ਹੈ, ਆ ਵੀ ਕਹਿੰਦੇ ਸੀ ਭੁੱਕੀ ਦਾ ਬੈਗ ਮਿਲਿਆ।
ਜਨਾਬ, ਭੁੱਕੀ?
ਹਾਂ ਭੁੱਕੀ। ਆ ਓਏ, ਕਿੱਧਰੋਂ ਆਇਆ ਤੇ ਕਿੱਧਰ ਚੱਲਿਆ?
ਸ਼ਹਿਰੋਂ ਆਇਆ ਜਨਾਬ ਤੇ ਪਿੰਡ ਚੱਲੇ ਆ।
ਘਰੇ ਚੱਲਿਆ?
ਹਾਂਜੀ।
ਤੇ ਆਹਾ ਮਗਰ ਕੌਣ ਆ?
ਰਸਤੇ 'ਚ ਬਹਾਇਆ ਜੀ।
ਮੈਂ ਵੀ ਆਖਿਆ ਤੇਰੀ ਬਾਈਕ ਤਾਂ ਲੱਗਦੀ ਨਹੀਂ। ਹਾਂ ਮੈਡਮ, ਕਿੱਧਰੋਂ ਕਿੱਧਰ?
ਸਰ, ਮੈਂ ਤਾਂ ਰਿਸ਼ਤੇਦਾਰੀ 'ਚ ਚੱਲੀ ਆ।
ਤੇ ਆਹ ਬੈਗ 'ਚ?
ਬੈਗ 'ਚ ਤਾਂ ਕੱਪੜੇ ਆ।
ਤਲਾਸ਼ੀ ਦਿਓ ਬੈਗ ਦੀ, ਸਾਨੂੰ ਸ਼ੱਕ ਹੈ।
ਅਸੀਂ ਤਾਂ ਰਿਸ਼ਤੇਦਾਰੀ 'ਚ ਚੱਲੇ ਆ, ਇਹ 'ਚ ਕੱਪੜੇ ਆ ਮੇਰੇ ਕੋਲੇ।
ਮੈਡਮ, ਬੈਗ ਦੀ ਤਲਾਸ਼ੀ ਦਿਓ।
ਮੈਂ ਕਹਿ ਤਾਂ ਦਿੱਤਾ ਕੱਪੜੇ ਆ।
ਆਓ ਬੈਗ।
ਚਲੋ ਚਲੋ, ਤਲਾਸ਼ੀ ਦਿਓ ਬੈਗ ਦੀ।
ਇੱਕ ਮਿੰਟ। ਆ ਲਓ, ਕਰ ਲਓ ਤਲਾਸ਼ੀ।
ਚੈੱਕ ਕਰੋ ਬਈ, ਚੈੱਕ ਕਰੋ।
ਨਾ ਮੈਨੇ ਜਦੋਂ ਕੀ
ਭੁੱਕੀ ਆ ਤੇ ਉਹ ਜਾਂਦੇ ਉਹਨੂੰ ਫੜੋ ਭੱਜ ਕੇ। ਅੱਛਾ, ਭੁੱਕੀ ਵੇਚਦੇ ਹੋ ਪੁੱਤ? ਆਹਾ, ਕੋਈ ਗੱਲ ਨਹੀਂ, ਆ ਗਏ ਕਾਬੂ।
ਨਹੀਂ ਨਹੀਂ ਜਨਾਬ, ਮੇਰੇ ਨਾਲ ਤਾਂ ਰਸਤੇ 'ਚ ਚੜ੍ਹੇ ਜੀ, ਮੈਨੂੰ ਤੇ ਇਸ ਬਾਰੇ ਗੱਲ ਪਤਾ ਹੀ ਨਹੀਂ।
ਪੁੱਤ ਰਸਤੇ ਦਾ ਨਹੀਂ ਪਤਾ, ਕੇਸ ਤਾਂ ਹੁਣ ਪਊਗਾ।
ਚਲੋ ਜਨਾਬ ਕੋਲ ਚਲੋ, ਜਨਾਬ ਕੋਲ ਚਲੋ, ਜਨਾਬ ਕੋਲ ਚਲੋ।
ਮੈਂ ਕੀ ਕੀਤਾ? ਮੈਂ ਕੁਛ ਨਹੀਂ ਕੀਤਾ, ਮੈਨੂੰ ਜਾਣ ਦੇ।
ਅੱਛਾ, ਭੱਜ ਚੱਲੀ ਸੀ।
ਨਹੀਂ ਨਹੀਂ ਜਨਾਬ, ਮੈਂ ਤਾਂ
ਐ ਨਹੀਂ ਭੱਜਣ ਦਿੰਦੇ। ਆਹ ਜਿਹੜਾ ਬੈਗ ਭੁੱਕੀ ਦਾ ਨਾ,
ਨਹੀਂ ਨਹੀਂ ਜਨਾਬ, ਇਹ ਮੇਰਾ ਨਹੀਂ ਹੈਗਾ, ਮੈਨੂੰ ਤਾਂ ਰਾਹ ਚੋਂ ਡਿੱਗਿਆ ਮਿਲਿਆ ਸੀ।
ਆ ਚੋਂ ਡਿੱਗਿਆ ਮਿਲਿਆ। ਕੋਈ ਗੱਲ ਨਹੀਂ, ਇਹ ਤਾਂ ਅਸੀਂ ਦੱਸਾਂਗੇ। ਚੱਲ ਲਾ ਬੋਰਡ ਸਾਈਡ ਤੇ, ਤੂੰ ਵੀ ਚੱਲ ਬੈਠ ਉੱਥੇ।
ਜਨਾਬ, ਮੇਰਾ ਕੀ ਕਸੂਰ ਹੈ? ਮੈਨੂੰ ਤਾਂ ਘਰੇ ਜਾਣ ਦਿਓ ਜੀ।
ਕੋਈ ਗੱਲ ਨਹੀਂ ਪੁੱਤ, ਤੇਰਾ ਕਸੂਰ ਇਹ, ਤੂੰ ਬਹਾਇਆ ਕਿਉਂ ਇਹਨੂੰ? ਚੱਲ।
ਜਨਾਬ, ਜਾਣ ਦਿਓ ਪਰੇ ਮੈਨੂੰ ਜੀ।
ਪੁੱਤ, ਪਰਚਾ ਪਊਗਾ ਭੁੱਕੀ ਦਾ, ਤੂੰ ਇੱਧਰ ਸਾਈਡ ਤੇ ਲਾ ਪੁੱਤ। ਚੱਲ ਚੱਲ, ਸਾਈਡ ਤੇ ਰੱਖ। ਚੱਲ ਆ ਬੈਗ ਚੱਕ ਇੱਧਰ ਰੱਖੋ।
ਬਚ ਗਿਆ ਓਏ ਮਿੱਤਰਾ। ਬਾਬਾ ਜੀ ਸ਼ੁਕਰ ਆ।
ਤੂੰ ਤਲਾਸ਼ੀ ਲੈ ਕੇ ਆ, ਇਹਦੇ ਮੂੰਹ ਕਿੰਨੀ ਕੀ ਵੇਖੀ ਆ ਨਾ। ਲੈ ਤਲਾਸ਼ੀ।
ਜਨਾਬ, ਲੈ ਲਓ ਜੀ ਤਲਾਸੀ, ਤੁਹਾਡੀ ਸਹੁੰ ਲੱਗੀ ਜੀ, ਕੁਛ ਨਹੀਂ।
ਮੇਰੀ ਸੌ ਨਾ ਹੋਵੇ ਹੈ।
ਜਨਾਬ, ਸਕੂਟਰ 'ਚ ਤਾਂ ਕੁਛ ਨਹੀਂ ਹੈਗਾ ਜੀ।
ਹੈ ਨਹੀਂ ਕੁਛ?
ਹਾਂਜੀ।
ਜਾ ਭੱਜ ਜਾ। ਪਤਾ ਨਹੀਂ ਕਿੱਥੋਂ ਕਿੱਥੋਂ ਆ ਜਾਂਦਾ ਮੂੰਹ ਚੱਕ ਕੇ।
ਆ ਗੱਲ ਕਰੀ ਆ ਜਨਾਬ, ਗੱਲ ਕਰੀ ਮਾੜੀ।
ਕੌਣ ਆ?
MLA ਸਾਹਿਬ ਨੇ।
ਹਾਂਜੀ, ਸਤਿ ਸ਼੍ਰੀ ਅਕਾਲ MLA ਸਾਹਿਬ। ਹਾਂਜੀ ਹਾਂਜੀ, ਉਹ ਕੁਛ ਨਹੀਂ ਜੀ, ਭੁੱਕੀ ਦੇ ਕੇਸ 'ਚ ਫੜਿਆ। ਅੱਛਾ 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 ਅੱਛਾ, ਤੁਹਾਡਾ ਹੀ ਬੰਦਾ। ਉਹ ਕੋਈ ਗੱਲ ਨਹੀਂ, ਛੱਡ ਦਿੰਦੇ, ਛੱਡ। ਚੱਲ ਠੀਕ ਆ, ਮਾੜਾ ਜਿਹਾ ਕਹਿ ਦਿਓ, ਸੇਵਾ ਪਾਣੀ ਕਰ ਦੂ। ਹਾਂ, ਛੱਡ ਦਿੰਦੇ ਆ। ਠੀਕ ਆ, ਹਾਲੇ ਕਰ ਲਓ ਗੱਲ।
ਹੈਲੋ, ਕੋਈ ਗੱਲ ਨਹੀਂ, ਕਰ ਦਿੰਦੇ ਠੀਕ। ਓਕੇ। ਚਲੋ ਜਨਾਬ, ਹੁਣ ਕੇਰਾਂ ਤਾਂ ਜਾਣ ਦਿਓ।
ਮੇਰੀ ਗੱਲ ਸੁਣ, ਹੁਣ ਤਾਂ ਵਗ ਜਾ, ਤੇ ਜਿਹੜੇ ਹਿਸਾਬ ਨਾਲ ਕੇਸ ਬਣਿਆ ਨਾ ਪੁੱਤ ਤੇਰੇ ਤੇ, ਸਾਰੀ ਉਮਰ ਨਹੀਂ ਛੁੱਟਦਾ ਤੂੰ। 50,000 ਰੁਪਇਆ ਦੇ ਦੇ।
ਕੋਈ ਗੱਲ ਨਹੀਂ, ਹੁਣ ਮੈਨੂੰ ਕੇਰਾਂ ਜਾਣ ਦਿਓ ਜੀ।
ਹਾਂ, ਜਾ ਤੂੰ ਜਾ।
ਠੀਕ।
ਜਨਾਬ, ਆਪਾਂ ਬੰਦਾ ਛੱਡਤਾ, ਆਪਾਂ ਭੁੱਕੀ ਦਾ ਕੇਸ ਕਿੱਥੇ ਪਾਉਂਗੇ ਜੀ?
ਉਹ ਪਾ ਦਿਆਂਗੇ, ਤੂੰ ਟੈਨਸ਼ਨ ਕਿਉਂ ਲੈਣਾ? ਓਏ ਉਧਰੋਂ ਭੇਟ ਆਈ ਆ 50,000 ਦੀ। ਭੁੱਕੀ ਦਾ ਕੇਸ ਪਾਵਾਂਗੇ, ਤੂੰ ਟੈਨਸ਼ਨ ਨਾ ਲੈ। ਪਤਾ ਕੀ ਗੱਲ ਆ, MLA ਸਾਹਿਬ ਨਾਲ ਸਿੱਧੀ ਗੱਲ ਹੋ ਗਈ, ਉਧਰ ਸਿਫਾਰਿਸ਼ ਲਾਉਣੀ ਪੈ ਜਾਂਦੀ ਕਈ ਵਾਰੀ। ਤੇ ਭੁੱਕੀ ਦਾ ਕੇਸ ਕੋਈ ਨਾ ਕੋਈ ਪਾਉਣੇ ਆ। ਉਹ ਮਰੂਤੀ ਵਾਲੇ ਆਉਂਦੇ ਆ, ਘੇਰ ਉਹਨਾਂ ਨੂੰ।
ਠੀਕ ਹੈ ਜੀ।
ਹਾਂ, ਘੇਰ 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 ਘੇਰ।
ਚੱਲ ਸਾਹਿਬ ਕੋਲ ਚੱਲ। ਉਹ ਤੈਨੂੰ ਅੱਡ ਗਾਣੇ ਪਊ, ਚੱਲ ਸਾਹਿਬ ਕੋਲ।
ਆ ਓਏ, ਕਾਗਜ਼ ਗੱਡੀ ਤੇ।
ਜਨਾਬ, ਕਾਗਜ਼ ਤਾਂ ਹੈ ਨਹੀਂ ਜੀ।
ਕਾਗਜ਼ ਹੈ ਨੀ?
ਨਹੀਂ ਜੀ।
ਫਿਰ ਪੁੱਤ ਚਲਾਨ ਹੋਊ 5000 ਦਾ।
ਜਨਾਬ, ਰਹਿਮ ਕਰੋ ਜੀ, ਰਹਿਮ ਕਰੋ ਜੀ, ਇੰਨੇ ਪੈਸੇ ਤਾਂ ਮੇਰੇ ਕੋਲ ਹੈ ਨਹੀਂ।
ਤੇ ਐਂ ਕਰ, ਜੇ ਚਲਾਨ ਨਹੀਂ ਕਟਾਉਣਾ ਨਾ ਤੇ 2000 ਰੁਪਇਆ ਦੇ ਦੇ।
ਜਨਾਬ, 15,000 ਦੀ ਤਾਂ ਮਰੂਤੀ ਲਈ ਹੈ ਜੀ, 2000 ਮੇਰੇ ਗਰੀਬ ਕੋਲ ਕਿੱਥੇ ਹੋਊਗਾ ਜੀ?
ਉਹ ਤੁਹਾਡੇ ਕੋਲ 2000 ਵੀ ਹੈ ਨਹੀਂ?
ਨਹੀਂ ਜੀ।
ਉਹ ਲੈ ਕੇ ਮਰੂਤੀ ਤੁਸੀਂ ਸੜਕ ਤੇ ਕਦੇ ਐ ਲੰਘ ਜਾਂਦੇ ਹੋ, ਕਦੇ ਐ ਲੰਘ ਜਾਂਦੇ ਹੋ, ਜੇਬ 'ਚ ਤੁਹਾਡੇ 2000 ਵੀ ਨਹੀਂ। ਤੂੰ ਕਹਿੰਦਾ ਸੀ ਨਾ ਭੁੱਕੀ ਦਾ ਕੇਸ ਕਿਤੇ ਪਾਉਣਾ, ਇਹਨਾਂ ਤੇ ਪਾ ਮੇਰੇ ਸਾਲੇ ਰੰਗ। ਬੈਠ ਲੈ।
ਖੜਾ ਦੇ।
ਬੈਠ ਲੈ।
ਖੜਾ।
ਬੈਠ ਲੈ ਬਾਹਰ।
ਜਨਾਬ, ਜਨਾਬ, ਜਨਾਬ।
ਜਨਾਬ, ਮੈਨੂੰ ਛੱਡ ਦਿਓ, ਮੈਂ ਤਾਂ ਰਾਹ ਚੋਂ ਚੜੇ ਜੰਨਾ।
ਕੋਈ ਗੱਲ ਨਹੀਂ ਪੁੱਤ, ਚੜਿਆ ਤੂੰ ਰਾਹ ਚੋਂ ਸੀ, ਜੇਲ੍ਹ ਹੁਣ ਦੋਨੇ ਇਕੱਠੇ ਜਾਓਗੇ।